ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਭੰਗਵਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਜਿੰਦੇ ਵੀਰ ਕੋਲ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਵੇਂਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਆਓ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਵਧੀਆ ਜੀ ਵਧੀਆ, ਕਿਰਪਾ ਬਾਬੇ ਦੀ।
ਚਲੋ ਕਿਰਪਾ। ਕਿੱਦਾਂ ਵੀਰੇ, ਵਿਕਦਾ ਜਾਂਦਾ ਮਾਲ?
ਵਿਕਦਾ ਜਾਂਦਾ ਵੀਰ ਜੀ, ਵਿਕਦਾ ਜਾਂਦਾ।
ਚਲੋ ਵਧੀਆ ਵੀਰ ਜੀ, ਮਾਲ ਚੰਗਾ ਸਾਫ ਸੁਥਰਾ ਹੋਏ ਵੇਖਦਾ।
ਸਾਫ ਸੁਥਰਾ, ਆਪੇ ਵਿਕਣਾ ਵਿਕਣਾ।
ਸਹੀ ਗੱਲ ਜੀ। ਬਾਕੀ ਐਡਰੈਸ ਬੋਲਦੇ ਆਪਣਾ।
ਹਾਂਜੀ। ਐਡਰੈਸ ਆਪਣਾ ਪਿੰਡ ਭੰਗਵਾ, ਜ਼ਿਲ੍ਹਾ ਗੁਰਦਾਸਪੁਰ ਜੀ, ਨੇੜੇ ਕਲਾਨੌਰ ਜੀ ਕਿਲੋਮੀਟਰ।
ਹਾਂਜੀ, ਠੀਕ ਹੈ ਵੀਰੇ।
ਹਾਂਜੀ, ਵਧੀਆ, ਚੜ੍ਹਦੀ ਕਲਾ।
ਹੋਰ ਸੁਣਾਓ, ਠੀਕ ਠਾਕ ਸਭ? ਇਹ ਵੀਰੇ ਗੱਬਣਾ ਦੋਵੇਂ?
ਗੱਬਣਾ ਦੋਵੇਂ ਤਿਆਰ ਹੀ ਨੇ, ਇੱਕ ਇੱਕ ਦੋ ਦੋ ਦਿਨ ਲੈਂਦੀਆਂ।
ਵੇਖੋ ਵੀਰ ਜੀ, ਵੱਡੀਆਂ ਵੱਛੀਆਂ ਕਿੱਥੋਂ ਲਿਆਉਂਦੇ ਨਗੀਨੇ ਕੱਢ ਕੇ?
ਇਹ ਇਦਾਂ ਹੀ ਲਾਗੋਂ ਬੰਨੇ ਮਿਲ ਜਾਂਦੀਆਂ।
ਚਲੋ ਵੀਰ ਜੀ, ਵਧੀਆ ਜੀ ਵਧੀਆ। ਥਣ ਥੁਣ ਬਹੁਤ ਵਧੀਆ ਲੱਗਾ ਵੀਰ ਜੀ। ਵੇਖੋ ਵੱਡੀ ਵੱਛੀ ਆ, ਫੁੱਲ ਰੰਗਬਾਜ਼।
ਇਹ ਦੂਸਰੇ ਸੂਣੀ ਜੇ।
ਅੱਛਾ, ਦੂਸਰੇ ਸੂਣੀ ਆ।
ਹਾਂਜੀ, ਛੇ ਦੰਦ ਮੂੰਹ ਜੇ, ਪਹਿਲਾਂ ਨੇ ਦੁੱਧ ਕੱਢਿਆ ਇਹਨੇ ਵੀਹ ਇੱਕੀ ਲੀਟਰ।
ਠੀਕ ਆ ਵੀਰੇ, ਠੀਕ ਆ।
ਹਾਂਜੀ, ਚੰਗਾ ਸੋਹਣਾ ਸੋਹਣਾ, ਠੰਡੀ ਠੰਡੀ ਬੜੀ, ਥਣ ਚੱਡਾ ਬੜਾ ਸਾਫ, ਵਧੀਆ ਲੱਗ
ਰਿਕਾਰਡ ਰਿਕੂਡ ਚੰਗਾ ਆਣਾ ਜੀ। ਠੰਡੀ ਠੰਡੀ ਫੁੱਲ ਆ। ਥਣ ਥੁਣ ਬਹੁਤ ਵਧੀਆ ਲੱਗਾ, ਗੁਲਾਬੀ ਥਣ। ਖੋਲ ਕੇ ਤੋਰਦਾ ਵੀਰ ਜੀ। ਦਿਨ ਲੈ ਜੂ ਅਜੇ ਆਣਾ ਵੀਰ ਜੀ।
ਦੇਣਾ ਹਫਤਾ ਲੈ ਜੂ ਵੀਰ ਜੀ।
ਠੀਕ ਆ ਜੀ।
ਗਜਾ ਵੱਛੀ ਰਾਤੀ ਆਈ ਓ।
ਦੇਖੋ ਵੀਰ ਜੀ, ਵੱਛੀ ਫੁੱਲ ਵੱਡੀ ਆ, ਕੱਦ ਕੁੱਦ।
ਆ ਫੇਸ ਫੂਸ ਕਰ ਲੋ ਬੈਠ ਦਾ।
ਹਾਂਜੀ,
ਰੰਗ ਵੇ ਵੱਛੀ ਦਾ।
ਰੰਗ ਬਹੁਤ ਹੀ ਪਿਆਰਾ, ਚਮਕਾ ਮਾਰਨ ਦੀ ਚਮਕਾ।
ਉਹ ਵੇਚੀਏ ਫਿਰ ਉਹਨੂੰ ਵੀ ਸਾਂਭਣ ਵਾਲੀ ਗੱਲ ਆ ਤੇ।
ਦੇਖੋ ਵੀਰ ਜੀ, ਹਾਈ ਤੇ ਬਣੂ ਥੱਲੇ ਆਉਣਾ ਵੀਰ ਜੀ, ਹਾਈ ਤੇ ਖੁੱਲੂਗੀ ਹੋਰ ਵੈੜ।
ਹਾਂ, ਖੁੱਲੂ ਖੁੱਲੂ ਵੀ ਪੂਰੀ ਵੈੜ।
ਬਾਕੀ ਵੀਰ ਜੀ ਦਾ ਕਰ ਦਈਏ ਫਿਰ ਮੁੱਲ ਮੱਲ
ਮੁੱਲ ਵੀਰ ਜੀ ਵੱਛੀ ਦੇ ਸੱਤਰ ਪਝੱਤਰ ਹਜ਼ਾਰ ਦੀ ਏ,
ਜਾਇਜ਼ ਜਾਇਜ਼ ਪਰ ਆਪਾਂ ਕਰੀਏ, ਛੱਡ ਦਈਏ ਹੋਰ।
ਪੈਂਹਠ ਹਜ਼ਾਰ ਦੀ। ਦੋ ਛੱਡ ਦਾਂ, ਦੋ ਹੋਰ ਛੱਡ ਦਾਂ, ਸੱਠ ਹਜ਼ਾਰ ਦੀ ਦੇ ਦਾਂ।
ਲਓ ਲਓ ਜੀ, ਸੱਠ ਹਜ਼ਾਰ ਦੀ ਵੱਡੀ ਵੈੜ, ਫੁੱਲ ਜਾਤ ਬਰੀਡ, ਬਹੁਤ ਵਧੀਆ। ਥਣ ਥੁਣ ਬਹੁਤ ਵਧੀਆ ਲੱਗਾ। ਗਾੜੀ ਆ ਗਈ ਦੂਜੇ ਨੰਬਰ ਤੇ। ਲਓ ਜੀ, ਇਹਦੇ ਆਲੂ ਵਾਲਾ ਬੋਰਾ ਹੀ ਬੰਨਿਆ ਥੱਲੇ ਤੇ।
ਇਹ ਬੋਰਾ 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 ਹੀ ਦੁੱਧ ਪੰਜੀ ਛੱਬੀ ਕਿਲੋ ਭਰਦੀ ਵੀਰ ਜੀ,
ਬੱਲੇ ਬੱਲੇ। ਇਹ ਵੀਰ ਜੀ, ਇਹਦੇ ਕੈਮਰਾ ਨਹੀਂ ਸਾਡਾ ਥੱਲੇ ਜਾਣ ਡਿਆ ਤੇ।
ਪੰਜੀ ਛੱਬੀ ਕਿਲੋ।
ਠੀਕ ਆ ਵੀਰ ਜੀ, ਵੇਖੋ ਜੰਮੀ ਪਲੀ।
ਤੇ ਠੰਡੀ ਧੀਰੀ ਹੈ, ਨਹੀਂ ਗਰਮ ਠੰਡੀ ਹੈ, ਬਿਨਾਂ ਰੱਸੀ ਤੋਂ ਇਦਾਂ ਹੀ।
ਅੱਛਾ ਜੀ, ਵੇਖੋ ਇਹਨੂੰ ਕੀ ਗਰਲੈਂਡੋ ਲਾਈਏ, ਕਿਹੜੀ ਲਾਈਏ?
ਇਹਨੂੰ ਜਿਹੜੀ ਮਰਜ਼ੀ ਲਾ ਲਓ, ਹੁਣ ਗਰਲੈਂਡੋ ਲਾ ਲਓ ਚਾਹੇ ਇਹਨੂੰ ਕੋਈ ਜਿਹੜੀ ਮਰਜ਼ੀ ਲਾ ਲਓ।
ਵੇਖੋ ਵੀਰ ਜੀ, ਵੱਛੀ ਬੜੀ ਕਰਮ ਵਾਲੀ ਸੀਲ ਠੰਡੀ ਹੈ ਨਾ ਜੀ।
ਵਧੀਆ ਵਧੀਆ।
ਇਹ ਵੀ ਵੀਰ ਜੀ ਗੱਭਣ ਆ ਹਲੇ,
ਗੱਬਣ ਦੋ ਤਿੰਨ ਦਿਨ ਲਾਈ।
ਲੈ ਜੀ ਇਹ ਦੋ ਤਿੰਨ ਦਿਨ। ਚੰਗੀ ਪਰ ਵੱਛੀ ਕਰਮ ਵਾਲੀ, ਥੱਲਿਓਂ ਖੁੱਲੂਗੀ ਹਲੇ ਹੋਰ। ਵੇਖੋ ਵੀਰ ਜੀ, ਥੱਲੇ ਆਲੂ ਵਾਲਾ ਬੋਰਾ ਹੀ ਬੰਨਿਆ ਥੱਲੇ। ਜੰਮੀ ਪਲੀ ਫੁੱਲ ਆ, ਸਾਂਭੀ ਸੁੰਭੀ ਕੇ ਵੀਰ ਭਰਾ ਨੇ ਚੰਗੀ ਆ। ਲੈ ਜਾਓ ਵੀਰੇ। ਦੋਵੇਂ ਹੀ ਵੈੜਾਂ, ਦੋਵੇਂ ਟੌਪ ਕੁਆਲਿਟੀ ਦੀਆਂ।
ਦੇਖੋ ਵੀਰ ਜੀ ਥਣ ਥੁਣ। ਇਹਦਾ ਵੀਰ ਜੀ ਫਿਰ ਕਰ ਦਈਏ ਰੇਟ?
ਰੇਟ ਵੇਖ ਲਓ, ਤੁਹਾਡੇ ਸਾਹਮਣੇ ਜੇ ਵੀਰ ਜੀ।
ਚਲੋ ਉਹ ਤੇ ਗੱਲ ਹੈ ਹੀ ਆ,
ਸੱਤਰ ਦੀ ਦੇ ਦਈਏ,
ਕਰ ਦਈਏ ਥੋੜਾ ਬਹੁਤਾ।
ਪੰਜ ਹੀ ਕਰ ਦਾਂਗੇ, ਪੈਂਹਠ ਦੀ।
ਪੈਂਹਠ ਦੀ। ਬਾਕੀ ਵੀਰ ਭਰਾ ਕੋਈ ਫੋਨ ਫਾਨ ਲਾਏ ਹੋਰ ਕਰ।
ਪੰਜ ਹੋਰ ਕਰ ਦਾਂਗੇ
ਲਓ ਜੀ ਸੱਠ ਦੀ ਹੈ ਵੀ, ਸੱਠ ਸੱਠ ਦੀਆਂ ਇੱਕ ਵੀਹ ਦਾ ਜੋੜਾ।
ਪੂਰੇ ਸੱਠ ਦੀ, ਚਾਹੇ ਉਹ ਲੈ ਲੇ ਚਾਹੇ ਲੈ ਲੇ, ਜਿਹੜੀ ਮਰਜ਼ੀ ਲੈ ਲੇ, ਉਹ ਲੈ ਲੇ, ਇਹ ਲੈ ਲੇ।
ਜਿਹੜਾ ਕੋਈ ਵੀਰ ਦੋਵੇਂ ਜੋੜਾ ਖਰੂਗਾ ਪੰਜ ਹਜ਼ਾਰ ਮੇਰੇ ਵੱਲੋਂ ਛੋਟ, ਜਿਹੜਾ ਜੋੜਾ ਖਰੂ। ਠੀਕ ਆ?
ਨਾ ਕਰਿਆ ਕਰ ਧੱਕਾ, ਕੋਈ ਗੱਲ।
ਨਹੀਂ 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 ਨਹੀਂ, ਜਿਹੜਾ ਵੀਰ ਜੋੜਾ ਖਰੂਗਾ। ਠੀਕ ਹੈ ਵੀਰ ਜੀ। ਬਾਕੀ ਐਡਰੈਸ ਬੋਲਦੇ ਵੀਰ ਜੀ ਆਪਣਾ।
ਰਸ ਪਿੰਡ ਭੰਗਵਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਕਲਾਨੌਰ ਇੱਕ ਕਿਲੋਮੀਟਰ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰ।
ਹਾਂਜੀ, ਮੋਬਾਈਲ ਨੰਬਰ ਅਠਾਨਵੇਂ ਇੱਕ ਪੰਜਾਹ ਤਿਰਾਸੀ ਅੱਠ ਸਤਾਨਵੇਂ।
ਠੀਕ ਹੈ ਵੀਰ।